ਵੇਲੇ ਦੀ ਖਬਰ ਥਾਣਾ ਨੂਰਪੁਰ ਬੇਦੀ ਤੋਂ ਆ ਰਹੀ ਹੈ, ਜਿੱਥੇ ਕਿ ਪਿਛਲੇ ਕੱਲ ਇੱਕ ਰੌਲਾ ਪਿਆ ਸੀ ਕਿ ਭਈਏ ਵੱਲੋਂ ਬੰਦਾ ਵੱਢ ਦਿੱਤਾ। ਇਹ ਕਿਸੇ ਨੇ ਇੱਕ ਸ਼ਰਾਰਤੀ ਤੱਤ ਵੱਲੋਂ ਵੀਡੀਓ ਬਣਾ ਕੇ ਵੀ ਵਾਇਰਲ ਕੀਤੀ ਹੈ, ਪਰ ਲੇਕਿਨ ਹੁਣ ਪੁਲਿਸ ਨੇ ਅਸਲ ਦੋਸ਼ੀਆਂ ਨੂੰ ਫੜ ਕੇ ਪੁਸ਼ਟੀ ਕਰ ਦਿੱਤੀ ਹੈ ਕਿ ਭਈਏ ਜਾਂ ਪ੍ਰਵਾਸੀ ਨਾਂ ਦੀ ਕੋਈ ਚੀਜ਼ ਨਹੀਂ ਸੀ। ਸ਼ਾਇਦ ਜਿਹੜੀ ਲੜਾਈ ਕੁਝ ਧਿਰਾਂ ਦੇ ਵਿਚਕਾਰ ਹੋਈ ਸੀ, ਜਿਸ ਦੀ ਉਹਨਾਂ ਨੂੰ CCTV footage ਵੀ ਬਰਾਮਦ ਹੋਈ ਹੈ ਤੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਜਿਹਦੇ ਪਾਸੋਂ ਇੱਕ ਦੇਸੀ ਕੱਟਰ ਔਰ ਦੋ ਜਿੰਦਾ ਜਿਹੜੇ ਰੌਂਦ ਵੀ ਬਰਾਮਦ ਕੀਤੇ ਗਏ ਨੇ। ਤੇ ਇਸ ਘਟਨਾ ਨੂੰ ਲੈ ਕੇ ਜਿਹੜਾ ਵਿਸ਼ੇਸ਼ ਪ੍ਰੈਸ ਕਾਨਫਰੰਸ ਜਿਹੜੀ ਹੈ ਇਸ ਵੇਲੇ ਥਾਣਾ ਨੂਰਪੁਰ ਬੇਦੀ ਵਿਖੇ ਕੀਤੀ ਜਾ ਰਹੀ ਹੈ ਤੇ ਆਓ ਸੁਣਦੇ ਹਾਂ ਕੀ ਕੀ ਖੁਲਾਸੇ ਹੋਏ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ। ਸਾਡੇ ਪੱਤਰਕਾਰ ਦਲਜੀਤ ਚਨੌਲੀ ਇਸ ਵੇਲੇ ਮੌਕੇ ਤੇ ਉੱਥੇ ਕਵਰੇਜ ਕਰ ਰਹੇ ਨੇ। ਚੱਲਦੇ ਹਾਂ ਥਾਣਾ ਨੂਰਪੁਰ ਬੇਦੀ।
ਸਰ, ਕੁਝ ਲੋਕਾਂ ਵੱਲੋਂ ਵੀਡੀਓ ਵਾਇਰਲ ਕਰਕੇ ਇਸ ਗੱਲ ਨੂੰ ਇਸ਼ੂ ਬਣਾਇਆ ਜਾ ਰਿਹਾ ਕਿ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੀ ਜੋ ਕੁੱਟਮਾਰ ਕੀਤੀ ਗਈ। ਸਰ, ਉਸ ਬਾਰੇ ਜਾਣਕਾਰੀ ਦੇ ਦਿਓ, ਕੀ ਮਾਮਲਾ ਹੈ?
ਕਿਆ ਮਾਮਲਾ ਉਹਦੇ ਨਾਲ ਰਿਲੇਟਡ ਹੈ ਜੀ?
ਨਹੀਂ, ਦੇਖੋ, ਜਿਹੜੀ ਇਹ ਘਟਨਾ ਹੈ ਇਹਦੇ 'ਚ ਤੁਹਾਡੇ ਸਾਹਮਣੇ ਹੁਣ ਆ ਚੁੱਕਾ ਹੈ, ਜਿਹੜਾ ਵਿਕਟਮ ਹੈ ਉਹ ਵੀ ਲੋਕਲ ਰਹਿਣ ਵਾਲਾ, ਜਿਹੜੇ ਅਕਿਊਜ਼ ਨੇ ਉਹ ਵੀ ਲੋਕਲ ਨੇ। ਬਟ ਇਸ ਵੀਡੀਓ ਦਾ ਆਧਾਰ ਬਣਾ ਕੇ ਜਿਵੇਂ ਤੁਸੀਂ ਹੈਗਾ ਵੀ ਜਦੋਂ ਇਹ ਪਬਲਿਕ ਪਲੇਸ ਦੇ ਵਿੱਚ ਅਰੈਸਟ ਹੋਈ, ਉੱਥੇ ਲੋਕ ਜ਼ਿਆਦਾ ਮੌਜੂਦ ਸੀਗੇ ਤੇ ਹਰ ਸ਼ਹਿਰੀ ਕੋਲ ਇਸ ਟਾਈਮ ਕੈਮਰਾ ਮੋਬਾਈਲ ਦੇ ਵਿੱਚ ਹੁੰਦਾ, ਉਹ ਹਰ ਕੋਈ ਆਪਣੀ ਆਪਣੀ ਵੀਡੀਓ ਬਣਾ ਲੈਂਦਾ। ਕੁਝ ਵਿਅਕਤੀਆਂ ਨੇ ਇਸ ਵੀਡੀਓ ਨੂੰ ਪ੍ਰਵਾਸੀ ਕਹਿ ਕੇ ਜਿਹੜਾ ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਤੁਹਾਡੇ ਜ਼ਰੀਏ ਜਿਹੜਾ ਇਹ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ ਕਿ ਇੱਕ ਇਹ ਵੀ ਮਸਲਾ ਜਿਹੜਾ ਪ੍ਰਵਾਸੀਆਂ ਨਾਲ ਕੋਈ ਸੰਬੰਧਿਤ ਹੈ ਨਹੀਂ। ਹੋਰ ਵੀ ਅਗਰ ਕੋਈ ਇਹੋ ਜਿਹੀ ਜਾਣਕਾਰੀ ਜਾਂ ਕੋਈ ਅਫਵਾਹ ਤੁਹਾਨੂੰ ਮਿਲਦੀ ਹੈ ਤਾਂ ਇੱਕ ਵਾਰ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਉਹਦੇ ਤੇ ਯਕੀਨ ਕੀਤਾ ਜਾਵੇ।
ਸਰ, ਜਿਸ ਨੌਜਵਾਨ ਵੱਲੋਂ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਤੁਹਾਡੇ ਤੱਕ ਕੋਈ ਬੱਚੀ ਹੈ ਕਿਆ ਐਜ਼ ਕੋਈ ਕਾਨੂੰਨੀ ਤੌਰ ਤੇ ਉਹਦੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਬਿਲਕੁਲ ਬਿਲਕੁਲ, ਜੇ ਕਿਸੇ ਨੇ ਬਣਾ ਕੇ ਜਿਹਨੇ ਵੈਰੀਫਾਈ ਕੀਤੀ ਹੈ, ਉਹ ਅਸੀਂ ਕਾਨੂੰਨ ਅਨੁਸਾਰ ਜ਼ਰੂਰ ਕਾਰਵਾਈ ਕਰਾਂਗੇ ਉਹਦੇ ਖਿਲਾਫ।
ਠੀਕ, thank you.
ਮਾਮਲਾ ਹੋਇਆ ਸੀਗਾ, ਉਹਦੇ ਰਿਗਾਰਡਿੰਗ ਕੋਈ ਨਵੀਂ ਇਨਪੁਟ ਕੋਈ ਮਿਲੀ ਹੈ ਜੀ?
ਹਾਂ, ਮੈਂ ਤੁਹਾਨੂੰ ਡਿਟੇਲ ਦੱਸਣਾ ਚਾਹੁੰਦਾ। ਕੱਲ ਜਿਹੜੀ 17 ਤਰੀਕ ਦੀ ਗੱਲ ਆ, ਬੈਂਸਾਂ ਅੱਡੇ ਦੇ ਵਿੱਚ ਧਰਮਵੀਰ ਹੈਗਾ ਮੁੰਡਾ ਪੁੱਤਰ ਭਜਨ ਲਾਲ ਵਾਸੀ ਕਰਤਾਰਪੁਰ, ਇਹਦੀ ਜਿਹੜੀ ਕੁਛ ਨਾਮਲੂਮ ਵਿਅਕਤੀਆਂ ਵੱਲੋਂ ਕਿਡਨੈਪਿੰਗ ਕੀਤੀ ਗਈ ਸੀ। ਇਹਦੀ ਇੱਕ ਤਾਂ ਇੱਥੇ ਇਮੀਡੀਏਟ ਇਤਲਾਹ ਥਾਣੇ ਵੀ ਆਏਗੀ, ਪਰ ਇਹਨਾਂ ਚੋਂ ਕਿਸੇ ਵਿਅਕਤੀ ਨੇ ਜਿਹੜੀ ਹੈ 112 ਤੇ ਹੈਲਪਲਾਈਨ ਤੇ ਵੀ ਇੱਕਦਮ ਤੋਂ ਇੱਕਦਮ ਜਿਹੜੀ ਸਾਡੀ ਉਦੋਂ ਉੱਥੇ ਇਤਲਾਹ ਮਿਲਣ ਜਾ ਕੇ ਪੁਲਿਸ ਪਾਰਟੀਆਂ ਮੁਸਤੈਦ ਹੋਈਆਂ ਤੇ ਅੱਗੇ ਜਿਹੜਾ ਅਬਿਆਣਾ ਸਾਈਡ ਦੇ ਉੱਤੇ ਜਦੋਂ ਜਿੱਧਰ ਨੂੰ ਮੁਲਜ਼ਮ ਭੱਜ ਰਹੇ ਸੀਗੇ, ਉੱਥੇ ਨਾਕਾਬੰਦੀ ਕੀਤੀ ਗਈ। ਚੌਂਕੀ ਇੰਚਾਰਜ ਗੁਰਵਿੰਦਰ ਸਿੰਘ ਹਰੀਪੁਰ ਵਾਲੇ ਉੱਥੇ ਪਹੁੰਚੇ। ਪਬਲਿਕ ਦੀ ਮਦਦ ਨਾਲ, ਪਬਲਿਕ ਦੇ ਸਹਿਯੋਗ ਨਾਲ ਉੱਥੇ ਉਹ ਜਦੋਂ ਕਾਰ ਰਾਉਂਡ ਅਪ ਕੀਤੀ ਗਈ ਤੇ ਬੰਦੇ ਉੱਤਰ ਕੇ ਕਾਰ ਚੋਂ ਭੱਜਣ ਲੱਗੇ। ਇੱਕ ਵਿਅਕਤੀ ਜਿਹੜਾ ਉੱਥੇ ਓਂਕਾਰ ਸਿੰਘ ਨਾਂ ਦਾ ਮੌਕੇ ਤੋਂ ਜਿਹੜਾ ਪਬਲਿਕ ਦੀ ਹੈਲਪ ਨਾਲ ਫੜਿਆ ਗਿਆ ਤੇ ਉਹ ਗੱਡੀ ਛੱਡ ਕੇ ਦੋ ਵਿਅਕਤੀ ਭੱਜ ਗਏ ਸੀ। ਇੱਕ ਵਿਅਕਤੀ ਕੱਲ ਫੜਿਆ ਗਿਆ ਤੇ ਧਰਮਵੀਰ ਦੇ ਬਿਆਨ ਦੇ ਉੱਤੇ ਕੱਲ ਕਿਡਨੈਪਿੰਗ ਦੀ ਤੇ attempt to murder the FIR ਦਰਜ ਕੀਤੀ ਗਈ ਸੀ। ਉਸ ਦੇ ਵਿੱਚ ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ, ਉਹਦੇ ਨਾਲ ਦਾ ਕੋ ਅਕਿਊਜ਼ਡ ਹੈ ਗੁਰਵਿੰਦਰ ਸਿੰਘ ਕੰਨੂ, ਇਹ ਹੈ ਪੁੱਤਰ ਰਾਮ ਕੁਮਾਰ ਵਾਸੀ ਪਿੰਡ ਕਾਨਪੁਰ ਕੋਈ।
ਇਹਨੂੰ ਅੱਜ ਚੌਂਕੀ ਇੰਚਾਰਜ ਹਰੀਪੁਰ ਐਸਆਈ ਗੁਰਵਿੰਦਰ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਦੀ ਕਸਟਡੀ ਦੇ ਵਿੱਚੋਂ ਇਹਦੇ ਦੌਰਾਨੇ ਜਿਹੜੀ ਇਹਦੀ ਗ੍ਰਿਫਤਾਰੀ ਹੈ, ਇੱਕ ਦੇਸੀ ਪਿਸਤੌਲ ਦੇ ਦੋ ਕਾਰਤੂਸ ਬਾਹਰ ਜਿੰਦਾ ਜਿਹੜੇ ਇਹ ਬਰਾਮਦ ਹੋਏ ਨੇ। ਤੀਜਾ ਮੁਲਜ਼ਮ ਜਿਹੜਾ ਹੈ, ਉਹਦੀ ਅਜੇ ਭਾਲ ਜਾਰੀ ਹੈ। ਇਹ ਦੋਨੋਂ ਸਾਡੀ ਕਸਟਡੀ 'ਚ ਨੇ। ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ।
ਦੋਨਾਂ ਨੂੰ ਇੱਕੋ ਦਿਨ ਦਾ ਕੱਲ੍ਹ, ਅੱਜ ਇਹ ਤੁਹਾਨੂੰ ਪੇਸ਼ ਕੀਤੇ?
ਇਹ ਜਿਹੜੇ ਆ, ਜਿਹੜਾ ਅੱਜ ਅਰੈਸਟ ਕੀਤਾ, ਇਹਨੂੰ ਕੱਲ੍ਹ ਨੂੰ ਪੇਸ਼ ਕਰ ਕੱਲ੍ਹ ਕੱਲ੍ਹ ਵਾਲੇ ਦਾ ਅੱਜ ਕੀਤਾ ਗਿਆ, ਇਹਨੂੰ ਕੱਲ੍ਹ ਨੂੰ ਪੇਸ਼ ਕਰ।
ਇਹਨੂੰ ਕੱਲ੍ਹ ਨੂੰ ਪੇਸ਼ ਕਰਨਾ, ਕੱਲ੍ਹ ਵਾਲੇ ਨੂੰ ਪੇਸ਼ ਕਰ ਲਿਆ। ਉਹਦਾ ਕਿੰਨਾ ਰਿਮਾਂਡ ਹੈ?
ਇਹਦਾ ਰਿਮਾਂਡ ਕਿੰਨੇ ਦਿਨ ਦਾ ਮਿਲਿਆ? ਇੱਕ ਦਿਨ ਦਾ ਰਿਮਾਂਡ, ਪੁਲਿਸ ਰਿਮਾਂਡ।
ਪੁਲਿਸ ਰਿਮਾਂਡ ਹੈ। ਠੀਕ ਹੈ ਜੀ। ਸਰ, ਜਿਹੜਾ ਉਹ ਵੈਪਨ ਇਸਤੇਮਾਲ 'ਚ ਕੀਤਾ ਗਿਆ ਸੀ, ਆਮ ਦੇਖਿਆ ਸੀ, ਗੱਡੀ 'ਚ ਪਿਆ ਦੇਖ ਰਿਹਾ ਸੀਗਾ ਵੀਡੀਓ 'ਚ, ਉਹ ਤੁਹਾਡੇ ਜ਼ਬਤੀ ਕਰ ਲਈ ਜੀ?
ਹਾਂ, ਜੋ ਕੁਝ ਮਿਲਿਆ, ਜਿਹੜਾ ਗੱਡੀ 'ਚੋਂ ਵੈਪਨ ਮਿਲਿਆ, ਉਹ ਪੁਲਿਸ ਨੇ ਜਿਹੜਾ ਕਬਜ਼ਾ ਪੁਲਿਸ ਲੈ ਲਿਆ ਗਿਆ। ਇਹਦੀ ਪੜਤਾਲ ਵੀ ਜਿਹੜੀ ਅਸੀਂ ਡੂੰਘਾਈ ਨਾਲ ਕਰਾਂਗੇ।
ਠੀਕ ਹੈ, ਵੈਸੇ ਮਾਮਲਾ ਰੰਜਿਸ਼ ਕਿਆ ਹੋ ਸਕਦਾ ਜੀ ਇਹ ਕੋਈ?
ਇਹਨਾਂ ਦਾ ਆਪਸੀ ਜਿਹੜਾ ਹੁਣ ਤੱਕ ਜਿਹੜੀ ਗੱਲ ਸਾਡੇ ਸਾਹਮਣੇ ਆਈ ਹੈ, ਬਾਕੀ ਇਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਡਿਟੇਲ 'ਚ ਕਰਾਂਗੇ। ਹੁਣ ਤੱਕ ਜਿਹੜੀ ਸਾਡੇ ਗੱਲ ਇਹ ਸਾਹਮਣੇ ਆਈ ਹੈ, ਇਹਨਾਂ ਦਾ ਆਪਸੀ ਲੜਾਈ ਝਗੜੇ ਪਹਿਲਾਂ ਵੀ ਰਹਿੰਦੇ ਨੇ, ਇਹਨਾਂ ਦੀ ਆਪਸੀ ਰੰਜਿਸ਼ ਹੈ ਵੀ ਇਹਨੂੰ ਐ ਵੀ ਮੈਨੂੰ ਇਹਨੇ ਪਹਿਲਾਂ ਕੁੱਟਿਆ ਸੀ ਜਾਂ ਮੈਂ ਇਸ ਵਜ੍ਹਾ ਕਰਕੇ ਇਹਨਾਂ ਨੇ ਇੱਕ ਦੂਜੇ ਦੀ ਕੁੱਟਮਾਰ ਕੀਤੀ।
ਰੰਜਿਸ਼ ਦਾ ਜਿਵੇਂ ਬੇਸਿਕ ਆਧਾਰ ਕੋਈ ਨਹੀਂ ਆ।
ਬੇਸਿਕ ਆਧਾਰ ਵਹੀ ਲੜਾਈ ਝਗੜਾ, ਕੁੱਟਮਾਰ।
ਠੀਕ ਹੈ।
ਇਹਨਾਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂ, ਮਾਮਲੇ ਦਰਜ ਨੇ।
ਇਹਨਾਂ ਚੋਂ ਕੰਨੂ ਦੇ ਮਾਮਲੇ ਪਹਿਲਾਂ ਦਰਜ ਹੈ।
ਜਿਹੜਾ ਕੰਨੂ ਹੈ, ਇਹਦੇ ਤੇ ਮਾਮਲੇ ਦਰਜ ਨੇ, ਮਾਮਲੇ ਦਰਜ ਨੇ। ਬਾਕੀ ਅਸੀਂ ਅਜੇ ਤਾਂ ਪ੍ਰੀਲਿਮਿਨਰੀ ਹੈ, ਜੇ ਅਜੇ ਆਪਾਂ ਅਰੈਸਟ ਹੀ ਕੀਤੇ ਆ ਤੇ ਹੋਰ ਰਿਮਾਂਡ ਲਵਾਂਗੇ ਤੇ ਕਿਤੇ ਕਿ ਜਾਂ ਕੋਈ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਕਿਤੇ ਹੈ, ਉਹ ਸਾਰੇ ਡਿਟੇਲ ਜੇ ਕੋਈ ਸਾਡੇ ਕੋਲ ਸਾਹਮਣੇ ਆਊਗੀ ਤਾਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਠੀਕ ਹੈ ਜੀ। ਠੀਕ ਹੈ।